ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ, ਭਗਤਪੁਰਾ ਮੌੜ ਕਹਿੰਦੇ ਜਿਹਨੂੰ, ਤੇ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਦੋ ਤੁਹਾਨੂੰ ਝੋਟੀਆਂ ਦਿਖਾਵਾਂ ਜਮਾਂ ਵਾਜਬ ਤੇ ਛੋਟੇ ਛੋਟੇ ਰੇਟਾਂ ਦੇ ਵਿੱਚ। ਇੱਕ ਬੱਲੀ ਝੋਟੀ ਸੂਈ ਸਵਾਈ ਹੈ ਤੇ ਇੱਕ ਤਿਲ ਝੋਟੀ ਬਿਨਾਂ ਬੱਚੇ ਤੋਂ। ਗੱਲਬਾਤ ਕਰਾਵਾਂਗੇ ਸਾਰੀ ਬਾਈ ਨਾਲ, ਫੁੱਲ ਜਾਣਕਾਰੀ ਨਾਲ ਤੁਸੀਂ ਸੌਦਾ ਲੈਣਾ ਜੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂ, ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਵੀਰੇ ਆਪਣਾ।
9465507543।
07543। ਪਿੰਡ ਆਪਣਾ ਜੀ?
ਹਾਂ, ਪਿੰਡ ਆਪਣਾ ਝਾਲ
ਝਾਲ ਵਾਲੇ ਕੋਠੇ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਆਪਾਂ ਨੂੰ ਤਪਾ।
ਬਰਨਾਲਾ ਪੈ ਜਾਂਦਾ ਜੀ। ਹਾਂਜੀ।
ਨੇੜੇ ਆਪਣੇ ਮੇਨ ਬਰਨਾਲਾ ਤੇ ਪੱਖੋ ਕੈਂਚੀਆਂ ਰਹਿ ਗਏ ਹਨਾ, ਸਹਿਣਾ ਆ ਗਿਆ ਕੋਲੇ।
ਹਾਂ, ਇੱਧਰ ਸੈਣਾ ਵੀ ਆ ਜਾਂਦਾ।
ਓਕੇ ਜੀ। ਤੇ ਅੱਜ ਫਿਰ ਕਿੰਨੇ ਜਾਨਵਰ ਆਪਣੇ ਕੋਲੇ?
ਦੋ ਆ ਜੀ।
ਦੋ। ਜਿਹੜੀ ਆਪਾਂ ਬੱਲੀ ਝੋਟੀ ਦੇਖੀ ਜਾਂਦੇ ਆ ਬਾਈ, ਕਿਹੜਾ ਸੂਆ ਸੂਈ ਹੈ?
ਹਾਂਜੀ ਬਾਈ। ਇਹ ਪਹਿਲਾਂ ਹੀ ਹੈ ਜੀ।
ਪਹਿਲੇ ਸੂਏ ਸੂਈ ਹੈ, ਸਿੰਗ ਫਿਰ ਥੋੜਾ ਜਿਹਾ ਖੁੱਲਾ ਆ ਗਿਆ ਹਨਾ।
ਹਾਂ, ਖੁੱਲਾ ਆ ਜੀ।
ਤੇ ਬਾਕੀ ਮਗਰ ਕੀ ਆ ਗਿਆ ਬਾਈ?
ਮਾਰੇ ਜੀ।
ਕਿੰਨੇ ਦਿਨਾਂ ਦੀ ਸੂਈ ਵੀ ਹੈ?
ਇਹਨੂੰ ਹੋ ਜੇ ਬਈ ਮਹੀਨੇ ਬੁੱਢੇ।
ਮਹੀਨਾ। ਤੇ ਹੁਣ ਅੱਜ ਦੁੱਧ ਕਿੰਨਾ ਰੈਡੀ?
ਦੁੱਧ ਊੜਾ ਲੋਹਾ ਸੱਤ ਮੰਨ ਜੇ ਜਮਾ ਡੱਬੇ ਨਾਲ ਬਈ।
ਮਿਣ ਕੇ ਲੈ ਜਾ ਭਾਵੇਂ ਸੱਤ। ਸਹੀ ਗੱਲ ਹੁੰਦੀ ਆ ਬਾਈ ਦੀ, ਜਮਾ ਜਿੰਨੀ ਵੀ ਕਰੀ ਗਈ ਇਹਦੇ। ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਝੋਟੀ ਹੈ ਜੀ, ਬਾਕੀ ਕੱਦ ਕਾਠ ਚੰਗਾ, ਸਿੰਗ ਥੋੜਾ ਜਿਹਾ ਬੇਮੂਲਾ ਖੁੱਲਾ, ਬਾਡੀ ਦੇ ਹਿਸਾਬ ਨਾਲ ਪੂਰਾ ਜੱਜਦਾ, ਤੇ ਪੈਰਾਂ ਪੂਰਾਂ ਤੇ ਨਿਸ਼ਾਨੀਆਂ ਪੂਰੀਆਂ ਤੇ ਬੱਲੀ ਆਪਾਂ ਇਹਨੂੰ ਕਹਿ ਸਕਦੇ ਆ। ਥਣ ਲੇਵੇ ਦੀ ਸਾਫ ਆ, ਕੱਦ ਕਾਠ ਚੰਗਿਆਂ ਚੋਂ ਹੀ ਆ ਗਿਆ। ਆਹ ਦੇਖੋ ਜੀ, ਠੰਡੀ ਸੀਲ ਵਾਧੂ ਆ ਬਾਈ, ਧਾਰਾਂ ਧੁਰਾਂ ਜੋ ਮਰਜ਼ੀ ਮਾਰੀ ਚੱਲ ਗਏ।
ਹੁਣ ਠੰਡੀ ਸੀਲ ਵਾਧੂ ਆ। ਹਾਂ ਬਾਈ, ਜਮਾ ਮਰਜੀ ਬਾਈ। ਆ ਵੇਖੀ ਜੀ।
ਓਕੇ ਜੀ, ਆਹ ਦੇਖੋ ਲਓ, ਹਾਂ ਠੰਡੀ ਸੀਲ ਵਾਧੂ, ਬਾਕੀ ਦਾ ਘਰੇ ਦੁੱਧ ਪੀਣ ਵਾਲਾ ਸੌਦਾ ਤੇ ਮੁੱਲ ਝੋਟੀ ਤਾਜੀ ਹੈ, ਤੋਕੜ ਵਾਲਾ ਜਮਾ ਮੁੱਲ ਬਾਈ ਨੇ ਇਹਦਾ ਕਰਨਾ। ਠੀਕ ਹੈ ਜੀ,
ਹੂੰ।
ਜਾਇਜ਼ ਰੇਟ ਦੇ ਵਿੱਚ ਸੇਲ ਕਰਨੀ ਆ। ਦੁੱਧ ਜਿੰਨਾ ਤੁਹਾਨੂੰ ਦੱਸਿਆ ਜਮਾ ਓਨਾ ਰੈਡੀ ਹੋਊ ਜੀ। ਆਹ ਵੇਖੋ ਥਣ ਦੇ ਬਸ ਸਾਫ, ਧਾਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ ਜੀ। ਛੱਡੋ ਫਿਰ ਬੱਚਾ, ਬੱਚਾ ਛੱਡਤਾ ਆਪਾਂ। ਆਹ ਦੇਖੋ ਵੀਰੋ,
ਲਓ ਜੀ,
ਬੰਨ ਦਿਓ ਉਹਨੂੰ ਪਹਿਲਾਂ, ਤੇ ਧਾਰਾਂ ਕਰਾ ਦਿਆਂਗੇ ਚੈੱਕ। ਥਣਾਂ ਦਾ ਪਸਮਾ ਪਸਮੂ ਚੰਗਾ ਜੀ। ਆ ਜਾ ਵੀਰੇ, ਆ ਲਓ ਜੀ, ਮਾਰ ਦੇ ਵੀਰੇ ਧਾਰਾਂ।
ਲਓ ਜੀ।
ਲਓ ਜੀ, ਆਹ ਦੇਖੋ ਵੀਰੇ ਧਾਰਾਂ ਦੇਖ ਲਓ, ਮਗਲੇ ਥਣਾਂ ਚੋਂ ਮਾਰ।
ਲਓ ਜੀ।
ਧਾਰਾਂ ਧੁਰਾਂ ਜਮਾ ਓਕੇ ਬਸ ਵੀਰੇ।
ਲਓ ਜੀ।
ਤੇ ਕੀ ਰੇਟ ਆ ਗਿਆ ਫਿਰ ਇਹਦਾ ਜਮਾ ਜਾਇਜ਼ ਦੇਣ ਲੈਣ?
ਮੁੱਲ ਬਾਈ ਜਿੰਨਾ ਮਰਜ਼ੀ ਲੈ ਲਓ, 62,000 ਦੀ ਦੇਣੀ ਹਾਂ।
62,000 ਦੀ। ਮਾਨਤਾਨ ਮਾੜਾ ਮੋਟਾ।
ਹਾਂ, ਹੋ ਜੂਗਾ।
ਤੇ ਹੁਣ ਬਾਈ ਤਿਲ ਝੋਟੀ ਆਪਾਂ ਦੇਖੀ ਨੇ, ਪਲੂਣ ਹੀ ਸੂਈ ਵੀ ਆ ਵੀ।
ਹਾਂ ਬਾਈ।
ਕਿਹੜੇ ਥਣੋਂ ਤਿਲ ਆ ਇਹ?
ਆ ਮੂੰਹ ਲਈ ਬਹਿਣੀ ਆ, ਦੂਜੇ ਪਾਸੇ ਨੂੰ ਲੈ ਲਈ।
ਤੇ ਊਂ ਦੁੱਧ ਆਉਂਦਾ?
ਦੁੱਧ ਆਉਂਦਾ ਜੀ, ਚੂਰੀ ਚੂਰੀ ਆਉਂਦਾ।
ਤੇ ਬੱਚਾ ਹੈ ਨਹੀਂ ਇਹਦਾ ਵੀ?
ਬੱਚਾ ਹੈ ਨਹੀਂ।
ਕਿੰਨੇ ਕੁ ਚਿਰ ਦੀ ਸੂਈ ਵੀ ਆ?
ਮਹੀਨਾ ਹੋ ਗਿਆ ਬਈ।
ਮਹੀਨਾ ਹੋ ਗਿਆ। ਤੇ ਕਿੰਨਾ ਦੁੱਧ ਆ ਹੁਣ?
ਦੁੱਧ ਬਈ 7 ਕਿਲੋ ਤਿਆਰ।
7 ਕਿਲੋ ਜਮਾ ਤਿਆਰ। ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ ਇਹ ਵੀ। ਬਾਕੀ ਦੇ ਇਹਦਾ ਕੀ ਰੇਟ ਆ ਗਿਆ ਫਿਰ ਬਾਈ ਤਿਲ ਦੇ ਹਿਸਾਬ ਨਾਲ?
ਬਸ ਇਹ ਵੀ ਦੇ ਦਾਂਗੇ ਆਪਾਂ 57,000 ਦੀ ਆ।
57,000 ਦੀ। ਓਕੇ। ਦੁੱਧ ਜ਼ਰੂਰ ਆਉਂਦਾ ਜੀ, ਬਾਈ ਕਹਿੰਦਾ ਚੱਲ ਵੀ ਸਕਦਾ ਥਣ। 7 ਕਿਲੋ ਦੁੱਧ ਰੈਡੀ ਹੈ ਇਹ ਥੱਲੇ ਵੀ। ਲੈ ਚਲੋ ਜੀ। ਤੇ ਮਿਲਦੀ ਕਿਵੇਂ ਆ ਵੀਰੇ?
ਬਸ ਥਾਪੀ ਦੀ ਮਿਲਦੀ ਹੈ ਬਾਈ।
ਥਾਪੀ ਤੇ ਮਿਲ ਪੈਂਦੀ।
ਹਾਂ।
ਓਕੇ ਜੀ। ਬਾਕੀ ਦੀ ਗਾਂ ਨੂੰ ਚੰਗੀ ਬਣਨ ਵਾਲੀ ਹੈ ਜੀ। 57,000 ਦੇ ਵਿੱਚ ਤੁਹਾਨੂੰ ਮਿਲਣੀ ਆ। ਤੇ ਇੱਧਰ ਤੁਹਾਨੂੰ ਝੋਟੀ ਮਿਲਣੀ ਹੈਗੀ 65 62 ਬਾਈ ਇਹਦਾ?
62,000 ਦੀ ਹੈ।
62,000 ਦੀ। ਓਕੇ। ਦੋ ਝੋਟੀਆਂ ਜੀ ਦੋਨੇ ਤੁਹਾਨੂੰ ਦਿਖਾਤੀਆਂ ਜੀ। ਪਿੰਡ ਝਾਲ ਵਾਲੇ ਕੋਠੇ ਭਗਤਪੁਰਾ ਮੌੜ ਵੀ ਕਹਿੰਦੇ ਆ ਜੀ। ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਨੰਬਰ ਫੇਰ ਬੋਲੀਂ ਬਾਈ।
9465 07543।
07543।
ਹਾਂਜੀ।
ਤੇ ਜਰੂਰ ਕਰਿਓ ਬਾਈ ਨਾਲ ਸੰਪਰਕ। ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾਤੀਆਂ, ਜਮਾ ਵਾਜਬ ਰੇਟ ਦੇ ਵਿੱਚ ਤੁਹਾਨੂੰ ਕਵਰ ਕਰਕੇ ਦਿੱਤੀਆਂ। ਤੁਹਾਨੂੰ।